ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਆ। ਤੇ ਮਹਿਕ ਬਾਰੇ ਪੁੱਛਦੇ ਰਹਿੰਦੇ ਹੋ, ਉਹ ਅਪਡੇਟ ਤੁਹਾਨੂੰ ਮਹਿਕ ਹੀ ਦਊਗੀ। ਮਹਿਕ ਇੱਥੇ ਹੀ ਆ, ਕਿਤੇ ਨਹੀਂ ਗਈ ਹੈਗੀ। ਸਾਰੇ ਕਹਿੰਦੇ ਨੇ ਤੁਸੀਂ ਮਹਿਕ ਦੀ ਕੋਈ ਅਪਡੇਟ ਨਹੀਂ ਦਿੰਦੇ ਹੈਗੇ, ਤੇ ਸਾਰਿਆਂ ਨੂੰ ਪਤਾ ਵੀ ਆ ਵੀ ਉਹ ਪਟਿਆਲੇ ਮਾਸੀ ਕੋਲ ਗਈ ਹੋਈ ਆ ਤੇ ਬਾਰਿਸ਼ ਹੋ ਕੇ ਹਟੀ ਆ। ਤੇ ਅਸੀਂ ਬਣਾਉਣੇ ਨੇ ਅੱਜ ਪੋਟੈਟੋ ਚੀਜ਼ੀ ਰੋਲ, ਚੀਜ਼ ਪਾ ਕੇ। ਬਹੁਤ ਟੇਸਟੀ ਬਣਦੇ ਨੇ, ਬੱਚੇ ਜ਼ਿਆਦਾ ਕਰਕੇ ਬਹੁਤ ਲਾਈਕ ਕਰਦੇ ਨੇ, ਮੈਨੂੰ ਬਹੁਤ ਸਵਾਦ ਲੱਗਦੇ ਨੇ। ਪਰ ਤੇ ਜਿਹਦੇ ਲਈ ਆਪਾਂ ਨੇ ਸਾਰਾ ਸਮਾਨ ਤਿਆਰ ਕਰਕੇ ਰੱਖਿਆ ਹੋਇਆ। ਹਫਤੇ ਦੇ ਵਿੱਚ ਅਸੀਂ ਇੱਕ ਅੱਧੀ ਡਿਸ਼ ਬਣਾ ਕੇ ਖਾਂਦੇ ਆ। ਤੇ ਪਤਾ ਨਹੀਂ ਕਈ ਕਹਿੰਦੇ ਨੇ ਖਾਣਸੁਰਾ ਟੱਬਰ, ਖਾਈ ਜਾਂਦੇ ਨੇ। ਜਿਹਦੇ 'ਚ ਹਿੰਮਤ ਹੋਊਗੀ ਬਣਾਉਣ ਦੀ ਤੇ ਖਾਣ ਦੀ, ਉਹੀ ਬਣਾਊਗਾ ਤੇ ਉਹੀ ਖਾਊਗਾ। ਰੀਸ ਕਰਿਆ ਕਰੋ, ਜੈਲਸ ਨਾ ਕਰਿਆ ਕਰੋ, ਤੁਸੀਂ ਵੀ ਬਣਾਇਆ ਕਰੋ। ਪੰਜ ਚਾਰ ਖਾਣ ਨਾਲ ਕੁਛ ਨਹੀਂ ਹੁੰਦਾ ਹੈਗਾ। ਆਪਾਂ ਨੇ ਕਿਹੜਾ ਥਾਲ ਭਰ ਭਰ ਕੇ ਖਾਣੇ ਨੇ ਵੀ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ। ਪੰਜ ਚਾਰ ਖਾਣੇ ਹੁੰਦੇ ਨੇ ਟੇਸਟ ਲਈ। ਬੱਚਿਆਂ ਨੂੰ ਸ਼ੌਂਕ ਹੁੰਦਾ, ਬੱਚਿਆਂ ਨੂੰ ਬਣਾ ਕੇ ਦੇ ਦੇਈਦੇ ਨੇ। ਬੱਚਾ ਵੀ ਹੁਣ ਸਾਡੇ ਕੋਲ ਫਿਲਹਾਲ ਇੱਕੋ ਹੀ ਆ ਤੇ ਉਹ ਖਾ ਲੈਂਦਾ। ਆਜੋ ਜੀ, ਤੇ ਮੱਖੀਆਂ ਭੈਣਾਂ ਆ ਗਈਆਂ ਨੇ। ਤੇ ਜੀ ਜਿਹਦੇ ਲਈ ਆਪਾਂ ਨੇ ਆਲੂ ਲਏ ਨੇ, ਉਬਾਲ ਕੇ ਆਪਾਂ ਨੇ ਕੱਦੂਕਸ਼ ਕਰ ਲਏ ਸੀਗੇ ਕਿਉਂਕਿ ਬਰੀਕ ਹੋ ਜਾਂਦੇ ਨੇ। ਤੇ ਇਹਦੇ ਵਿੱਚ ਆਪਾਂ ਨੇ ਪਿਆਜ਼, ਜ਼ਿਆਦਾ ਕੁਝ ਨਹੀਂ ਪਾਉਣਾ ਹੈਗਾ, ਸਬਜ਼ੀਆਂ ਵਗੈਰਾ ਤੇ ਧਨੀਆ, ਪਾਲਕ, ਥੋੜੇ ਜਿਹੇ ਪੱਤੇ ਸੀਗੇ ਉਹ ਕੱਟ ਲਏ ਆਪਾਂ ਨੇ, ਹਰੀਆਂ ਲਾਲ ਮਿਰਚਾਂ ਦੋਨੋਂ ਕੱਟ ਲਈਆਂ। ਤੇ ਆ ਜਿਹੜੀ ਆਪਣੇ ਔਰਗੈਨੋ, ਅਜਵੈਣ ਹੀ ਕਹਿੰਦੀ ਆ ਮੈਂ ਤਾਂ ਇਹਨੂੰ, ਲੱਗੀ ਹੋਈ ਆ, ਤੇ ਇਹ ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਐਡ ਕਰ ਲੈਣੀਆਂ ਨੇ। ਤੇ ਇਹਦੇ ਵਿੱਚ ਆਪਾਂ ਨੇ ਪਾਉਣਾ ਅਮਚੂਰ ਪਾਊਡਰ, ਚਿੱਲੀ ਫਲੈਕਸ ਭੁੱਲ ਗਏ ਸੀ, ਚਿੱਲੀ ਫਲੈਕਸ ਪਾਉਣਾ ਆ ਜੀ, ਔਰਗੈਨੋ ਸੁੱਕੀ ਹੋਈ। ਤੇ ਆ ਆਪਾਂ ਨੇ ਜਿਹੜਾ ਰੋਲ ਡਿਪ ਕਰਨਾ, ਉਹਦੇ ਲਈ ਆਪਾਂ ਨੇ ਮੈਦੇ ਦਾ ਨਹੀਂ ਬਣਾਇਆ ਹੈਗਾ, ਚੌਲਾਂ ਦਾ ਤੇ ਕੌਰਨ ਸਟਾਰਚ ਦਾ ਬਣਾਇਆ, ਕਿਉਂਕਿ ਫਿਰ ਹਰਦੀਪ ਵੀ ਟੇਸਟ ਕਰ ਲੈਂਦੀ ਆ ਤੇ ਫਿਰ ਨਹੀਂ ਉਹ ਰਹਿ ਜਾਂਦੀ ਆ ਜੇ ਮੈਦਾ ਵਗੈਰਾ ਕਰ ਦਿੰਦੇ ਆ। ਉਹਦੇ ਲਈ ਆਪਾਂ ਆਹ ਬ੍ਰੈਡ ਕ੍ਰਮ ਬਣਾਇਆ। ਬ੍ਰੈਡ ਲਿਆ ਕੇ ਆਪਾਂ ਨੇ ਤੇ ਘਰ ਹੀ ਬਣਾ ਲਿਆ ਇਹ ਗ੍ਰਾਈਂਡ ਕਰਕੇ। ਪਰ ਚਲਦੇ ਚਲਦੇ ਮੇਰੀ ਮਿਕਸੀ ਨੂੰ ਪਤਾ ਨਹੀਂ ਕੀ ਹੋ ਗਿਆ, ਇੱਕੋ ਦਮ ਬੰਦ ਹੋ ਗਈ। ਤੇ ਬਸ ਇਹਦੇ ਵਿੱਚ ਨੂਣ ਪਾਉਣਾ, ਮਿਰਚ ਆਪਾਂ ਨੇ ਪਾ ਲਈ। ਤੇ ਇਹ ਹੈਗੀ ਹੈ ਚੀਜ਼ ਆਪਣੀ, ਇਹ ਬਿਲਕੁਲ ਜੰਮੀ ਪਈ ਸੀ, ਮੈਂ ਹੁਣੇ ਹੀ ਕੱਢੀ ਆ। ਤੇ ਇਹਦੀ ਬਾਈਂਡਿੰਗ ਲਈ ਪਾਵਾਂਗੇ ਆਪਾਂ ਕੌਰਨ ਸਟਾਰਚ ਤੇ ਚੌਲਾਂ ਦਾ ਆਟਾ। ਤੇ ਜੀ ਚੌਲਾਂ ਦਾ ਆਟਾ ਪਾ ਲਿਆ ਆਪਾਂ ਨੇ। ਚਲੋ ਜਾਇਓ ਤੁਸੀਂ ਜਾਣਾ। ਤੇ ਜੀ ਨਮਕ ਪਾ ਲਓ ਆਪਣੇ ਟੇਸਟ ਦੇ ਅਕੋਰਡਿੰਗ, ਬਾਅਦ ਚ ਚੈੱਕ ਵੀ ਕਰ ਸਕਦੇ ਆ, ਜੇ ਜ਼ਿਆਦਾ ਪੈ ਜਾਵੇ ਫਿਰ ਵਧੀਆ ਨਹੀਂ ਲੱਗਦਾ ਹੈਗਾ। ਤੇ ਹੁਣ ਪਾਵਾਂਗੇ ਆਪਾਂ ਚਿੱਲੀ ਫਲੈਕਸ ਕਾਫੀ ਸਾਰਾ, ਤੇ ਹੁਣ ਪਾਵਾਂਗੇ ਔਰਗੈਨੋ ਤੇ ਥੋੜਾ ਜਿਹਾ ਪਾਵਾਂਗੇ ਅਮਚੂਰ ਪਾਊਡਰ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਐਦਾਂ ਜੀ ਤੁਸੀਂ ਆਲੂਆਂ ਦਾ ਪੇਸਟ ਲੈ ਕੇ ਇਹਦੇ ਵਿੱਚ ਜਿੱਦਾਂ ਆਹ ਚੀਜ਼ ਆ, ਆਪਣੇ ਕੋਲ ਤਾਂ ਦੂਜੀ ਆ, ਤੁਸੀਂ ਵੈਸੇ ਜਿਹੜੀ ਕਿਊਬ ਹੁੰਦੀ ਆ ਉਹ ਵੀ ਕਰਕੇ ਪਾ ਸਕਦੇ ਹੋ। ਤੇ ਇਹਨੂੰ ਇਹਦੇ ਵਿੱਚ ਐਦਾਂ ਰੈਪ ਕਰ ਦੇਣਾ ਬਿਲਕੁਲ। ਐਦਾਂ ਆਪਾਂ ਨੇ ਸਾਰੇ ਬਣਾ ਕੇ ਰੱਖ ਲੈਣੇ ਨੇ। ਥੋੜਾ ਜਿਹਾ ਤੇਲ ਲਾ ਲਵੇ ਹੱਥਾਂ ਨੂੰ ਕਿਉਂਕਿ ਚਿਪਕਦਾ ਬਹੁਤ ਹੁੰਦਾ। ਤੇ ਵੀ ਰੋਲ ਆਪਣੇ ਬਣ ਚੁੱਕੇ ਨੇ। ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਇਹਦੇ ਵਿੱਚ ਡਿਪ ਕਰਕੇ ਆਪਾਂ ਨੇ ਇਹਦੇ ਵਿੱਚ ਸਿੱਟੀ ਜਾਣੇ ਨੇ। ਆ ਜਾ, ਆ ਜਾ ਹਰਦੀਪ, ਭੱਜ ਕੇ ਆ ਜਾ।
ਕੀ ਕਰਨਾ?
ਤੇ ਜੀ ਆਪਣਾ ਪਹਿਲਾ ਪੂਰ ਆ ਗਿਆ। ਇਹ ਵਿੱਚ ਪੈ ਕੇ ਫੁੱਲ ਗਏ, ਪਤਾ ਨਹੀਂ ਜਿਹੜੀ ਚੀਜ਼ ਆ ਵਿੱਚ ਉਹਦੇ ਕਾਰਨ ਫੁੱਲ ਗਏ। ਬਹੁਤ ਵੱਡੇ ਵੱਡੇ ਹੋ ਗਏ ਲੱਡੂ। ਲੱਡੂ ਹੀ ਲੱਗਦੇ ਨੇ ਬੇਸਣ ਦੇ।
ਹਾਂ, ਲੱਡੂ ਹੀ ਲੱਗਦੇ ਜਮੇ।
ਤੇ ਹੁਣ ਆਪਾਂ ਦੂਜਾ ਪੂਰ ਤਿਆਰ ਕਰ ਲਿਆ। ਆਹ ਵਧੀਆ ਸਿਸਟਮ, ਬੜੇ ਭਾਂਡੇ ਚਵਾ ਕੇ ਹਿਲਾਈ ਜਾਓ।
ਨਾਲੇ ਹੱਥ ਨੂੰ
ਤੇ ਜੀ ਆਪਣਾ ਦੂਜਾ ਪੂਰ ਵੀ ਬਣਨ ਵਾਲਾ, ਪੰਜ ਆਪਾਂ ਨੇ ਹੋਰ ਬਣਾਤੇ। ਤੇ ਜੀ ਆਹ ਨੇ ਜੀ, ਇਹਨਾਂ ਨੂੰ ਆਪਾਂ ਨੇ ਬ੍ਰੈਡ ਕ੍ਰਮ ਲਾਇਆ ਸੀਗਾ ਤੇ ਆਹ ਨੇ ਬਿਨਾਂ ਉਹਦੇ ਤੋਂ, ਕੱਲੇ ਸਲੈਰੀ ਜਿਹਦੇ ਵਿੱਚ ਪਾ ਕੇ ਆਪਾਂ ਨੇ ਕਰਤੇ ਸੀਗੇ। ਇਹ ਨੇ ਹਰਦੀਪ ਦੇ ਵੀ ਪੂਰੇ ਕਰੰਚੀ ਬਣੇ ਹੋਏ ਨੇ। ਔਰ ਚਾਰ ਚਾਰ ਲੱਡੂ।
दाओ डालो प्लेट में।
ਹਾਂ। ਤੇ ਐਵੇਂ ਕਰਕੇ ਨਾ ਇਹਨਾਂ ਨੂੰ ਖੋਲ ਕੇ ਦੇਖ ਚੀਜ਼ ਵੀ।
ਚੀਜ਼ ਵਿੱਚ ਨਾ ਮੈਲਟ ਹੋ ਗਈ ਹੈ, ਕਿੰਨੀ ਸੋਹਣੀ ਲੱਗਦੀ।
ਹਾਂ, ਆਹ ਦੇਖ, ਆਹ ਦੇਖ ਕਿੰਨੀ ਸੋਹਣੀ ਹੈ ਨਾ ਹਰਦੀਪ।
ਹੂੰ।
ਹਾਏ ਹਾਂ ਹਾਂ ਹਾਂ, ਦੇਖ ਇਹ ਭਾਈ ਧਿਆਨ ਨਾਲ ਖਾਇਓ, ਮੂੰਹ ਨਾ ਸੜ ਜਾਵੇ।
ਬਹੁਤ ਸਵਾਦ ਹੈ।
ਆਲੂਆਂ ਦੀ ਚੀਜ਼ ਇੰਨੀ ਸਵਾਦ ਬਣਦੀ ਹੈ ਨਾ, ਜਿਹੜੀ ਚੀਜ਼ ਮਰਜ਼ੀ ਬਣਾ ਲਓ ਇਹਦੀ, ਹੈ ਨਾ।
ਆਲੂਆਂ ਦੀ ਚੀਜ਼ ਤੇ ਵਿੱਚ ਚੀਜ਼ ਬਾਹਲੀ ਸਵਾਦ ਹੈ ਨਾ, ਬਹੁਤ ਇੰਨਾ ਸੋਹਣਾ ਗੁੱਡ ਟੇਸਟ ਆਉਂਦਾ।
ਹਾਂ, ਮੈਨੂੰ ਹਰਦੀਪ ਨੇ ਇੱਕ ਹੋਰ ਗੱਲ ਦੱਸੀ, ਕਹਿੰਦੇ ਤੁਸੀਂ ਖਾਈ ਜਾਂਦੇ ਹੋ। ਹਰਦੀਪ ਕਹਿੰਦੀ ਸਾਡੇ ਆਲੂ ਬਹੁਤ ਪਏ ਨੇ, ਅਸੀਂ ਕਿਹਾ ਆਲੂ ਖਰਾਬ ਹੋ ਜਾਣੇ ਨੇ ਤੇ ਅਸੀਂ ਆਲੂ ਦੀਆਂ ਚੀਜ਼ਾਂ ਬਣਾ ਬਣਾ ਕੇ ਖਾ ਲਈਏ। ਹੁਣ ਜਿਹੜੇ ਬਾਕੀ ਪਏ ਨੇ ਅਸੀਂ ਉਹਨਾਂ ਦੀ ਆਲੂ ਟਿੱਕੀ ਬਣਾ ਲੈਣੀ ਆ ਤੇ ਬਰਗਰ 'ਚ, ਹਨਾ, ਬਰਗਰ 'ਚ ਲਾਉਣ ਵਾਲੀ ਟਿੱਕੀ ਬਣਾ ਲੈਣੀ।
ਆਲੂ ਖਤਮ ਕਰਨੇ।
ਖਰਾਬ ਹੋ ਜਾਣੇ ਨੇ, ਸੜ ਜਾਣੇ ਨੇ। ਉਹ ਟਿੱਕੀਆਂ ਬਣਾ ਕੇ ਅਸੀਂ ਉੱਧਰਲੇ ਫਰੀਜ਼ਰ 'ਚ ਲਾ ਦਾਂਗੇ ਤੇ ਜਦੋਂ ਦਿਲ ਕੀਤਾ ਬਰਗਰ ਬਣਾਓ ਤੇ ਖਾਓ। ਤੇ ਹੁਣ ਆਪਾਂ ਵੀ ਟੇਸਟ ਦੇਖੀਏ। ਪਰ ਚੀਜ਼ ਨਾਲ ਬੜਾ ਸਵਾਦ ਲੱਗਦਾ ਹਨਾ, ਬੜਾ ਹੀ ਜ਼ਿਆਦਾ ਸਵਾਦ।
ਚੀਜ਼ ਨਾਲ ਬਾਹਲਾ ਜ਼ਿਆਦਾ ਸਵਾਦ ਲੱਗਦਾ।
ਹਾਂ, ਜਮਾਂ ਹੀ ਪੀਜ਼ੇ ਦੀ ਉਹ ਹੁੰਦੀ ਆ। ਜੇ ਸ਼ਿਮਲਾ ਮਿਰਚ ਵੀ ਪਾਈ ਹੁੰਦੀ ਵਿੱਚ, ਫਿਰ ਜਮਾਂ ਹੀ ਪੀਜ਼ਾ ਸੀ। ਬੜਾ ਸਵਾਦ ਆ ਰਿਹਾ ਜੀ। ਚੱਲ ਤੇਰੀ ਪਲੇਟ ਪਈ ਆ, ਜਾ ਖਾ ਲੈ।
ਹਲੋ ਜੀ, ਹੁਣ ਆਪਣੀ ਵਾਰੀ ਆ। ਮੈਂ ਪਹਿਲੇ ਤਿੰਨ ਚਾਰ ਖਾ ਚੁੱਕਿਆ, ਮੈਨੂੰ ਬੜੇ ਸਵਾਦ ਲੱਗੇ। ਤੁਸੀਂ ਵੀ ਬਣਾ ਕੇ ਖਾਇਓ ਤੇ ਆਪਣੇ ਬੱਚਿਆਂ ਨੂੰ ਵੀ ਬਣਾ ਕੇ ਦਿਓ, ਬਹੁਤ ਸਵਾਦ ਲੱਗਦੇ ਆ।
ਲੋ ਵੀ ਸਾਰਿਆਂ ਨੇ ਟੇਸਟ ਦੇਖ ਲਿਆ ਤੇ ਹੁਣ ਆਏ ਨੇ ਰਾਜਦੀਪ ਦੇ ਪਾਪਾ। ਦੇਖੋ ਕਿੰਨੀ ਵਧੀਆ ਚੀਜ਼ ਮੈਲਟ ਹੁੰਦੀ ਆ। ਕਿਵੇਂ ਲੱਗੇ?
ਬਹੁਤ ਸਵਾਦ ਔਰ ਲਾਜਵਾਬ। ਮੈਂ ਇੱਕ ਹੀ ਖਾਣਾ, ਬਾਕੀ ਨਹਾ ਕੇ ਖਾਊਂਗਾ।
ਕਿਉਂ ਰਾਜਦੀਪ, ਉਹੀ ਗੱਲ ਹੋ ਗਈ, ਗਲਤ ਟਾਈਮ ਤੇ ਬਣਾ ਲਏ।
ਹੈ ਰਾਜਦੀਪ,
ਹਾਂਜੀ।
ਹੈ ਰਾਜਦੀਪ?
ਤੇਰੀ ਧੋਲੀ ਭੂਆ ਦਵਾਈ ਲਿਆ ਸੀਗੀ, 29 ਸਾਲ ਹੋ ਗਏ।
ਹਾਂਜੀ।
ਕਿੰਨੇ?
29।
29 ਸਾਲ ਬਾਅਦ ਉਹ ਕੋਕ 'ਚ ਪਾ ਕੇ ਲੈਣੇ ਵਾਲੀ ਆ।
ਦਵਾਈ।
ਹਾਂ, ਉਹਦੇ ਨਾਲ ਬਾਕੀ ਖਾਵਾਂਗੇ ਆਪਾਂ ਹੁਣ।
ਅੱਛਾ।
ਦਵਾਈ ਕਿਉਂ?
ਅੱਛਾ, ਮੈਂ ਸਮਝ ਗਿਆ।
ਤੁਸੀਂ ਸਮਝ ਗਏ ਹੋਵੋਗੇ ਜੀ ਇਹ ਕਿਹੜੀ ਦਵਾਈ ਆ ਫੌਜੀ ਸਾਹਿਬ ਦੀ।
29
ਸਾਰੇ ਫੌਜੀ ਖਾਂਦੇ ਆ, ਨਹੀਂ ਖਾਂਦੇ ਹੀ ਲੈਂਦੇ ਆ।
ਪੀਂਦੇ ਆ।
ਸਾਰੇ ਫੌਜੀ ਪੀਂਦੇ ਆ।
29 ਸਾਲ ਦੇਖ ਲੈ ਬੱਲੇ ਬੱਲੇ।
ਕਿਉਂ, ਬਹੁਤ ਸਾਰਿਆਂ ਨੇ ਅੰਮ੍ਰਿਤ ਛਕਿਆ ਹੋਇਆ ਪੁੱਤਰ।
ਚਲੋ, ਜਿਹਨੇ ਨਹੀਂ ਛਕਿਆ ਹੋਇਆ।
29 ਸਾਲ ਭੂਆ ਤੇਰੀ ਭੂਆ ਤਾਂ ਭੁੱਲ ਗਈ ਸੀਗੀ
ਹੂੰ,
ਹੂੰ।
ਬਈ ਮੈਂ ਕਹੇ ਇੱਕ ਦੇ ਕੇ ਗਈ ਸੀਗੀ, ਜੇ ਮੈਂ ਚੇਤੇ ਕਰਾਇਆ ਫਿਰ ਯਾਦ ਆ ਗਿਆ।
ਹੂੰ।
ਆਪਾਂ ਗਲਤ ਟਾਈਮ ਤੇ ਬਣਾਤੇ ਥੋੜੇ ਜਿਹੇ ਨਾ।
ਸਵੇਰੇ ਬਣਾਉਣੀ ਸੀ।
ਹੂੰ,
ਤੁਸੀਂ ਗਲਤ ਟਾਈਮ ਤੇ ਬਣਾਏ, ਮੇਰੇ ਵਾਸਤੇ ਬਹੁਤ ਵਧੀਆ ਬਣੇ। ਲਓ ਜੀ, ਆਪਾਂ ਹੁਣ ਇੱਕ ਖਾ ਕੇ ਦੋ ਬਾਅਦ ਚ ਖਾਵਾਂਗੇ।
ਨਹਾ ਕੇ ਨਾਲੇ ਆਨੰਦ ਲਵਾਂਗੇ।
ਪਤਾ ਫਿੱਸੇ ਜਿਹੇ ਹੋ ਜਾਂਦੇ ਨੇ ਫਿਰ ਬਾਅਦ ਦੇ ਵਿੱਚ, ਐਵੇਂ ਕਰੰਚੀ ਕਰੰਚੀ ਵਧੀਆ ਲੱਗਦੇ ਨੇ।
ਦਰਸ਼ਨ ਉਹ ਦਵਾਈ ਨਾਲ ਫਿੱਕਾ ਕੋਈ ਕੱਚਾ ਪੱਕਾ ਨਹੀਂ ਲੱਗਦਾ, ਸਭ ਵਧੀਆ ਹੀ ਲੱਗਦਾ। ਕੀ ਲੱਗਦਾ?
ਚਲੋ ਜੀ, ਇੱਥੇ ਹੀ
ਆਪਾਂ ਇੱਥੇ ਹੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ
ਪਿਆਰ ਭਰੀ ਸਤਿ ਸ਼੍ਰੀ ਅਕਾਲ।